ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ। ਅੱਜ ਦੀ ਵੀਡੀਓ ਪਿੰਡ ਭਗਤਾ ਭਾਈਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈ ਨੂੰ ਰਾਮਪੁਰਾ ਫੂਲ ਪੈਂਦੀ ਆ। ਬਾਈ ਸੁਭਾਸ਼ ਦੇ ਘਰੋਂ ਆਪਾਂ ਵੀਡੀਓ ਬਣਾਉਣ ਆਏ ਆ। ਬਹੁਤ ਚੰਗੇ ਦੁੱਧ ਵਾਲੀ ਵਹਿੜ ਆ ਬਾਈ ਕੋਲੇ, ਤਾਜ਼ੀ ਸੂਈ ਹੈ, ਮਗਰ ਜਾਇਆ ਵੀ ਚੰਗਾ। ਤੇ ਬਾਕੀ ਬਾਈ ਤੋਂ ਲਵਾਂਗੇ ਡਿਟੇਲ ਗਾਂ ਬਾਰੇ ਵੀ ਕਿੰਨਵਾਂ ਸੂਆ, ਕੀ ਰਿਕਾਰਡ ਹੈ ਇਹਦਾ। ਤੇ ਜਿਸ ਵੀ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ, ਮੇਰਾ ਮੋਬਾਈਲ ਨੰਬਰ 62807 79197। ਤੇ ਬਾਕੀ ਕਰਦੇ ਹਾਂ ਸ਼ੁਰੂ ਆਪਾਂ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਬਾਕੀ ਕਰਾਉਂਦੇ ਹਾਂ ਆਪਾਂ ਸੁਭਾਸ਼ ਦੇ ਨਾਲ ਗੱਲਬਾਤ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ ਸੁਭਾਸ਼।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ?
ਵਧੀਆ ਵਧੀਆ।
ਬਾਈ ਆਪਣਾ ਐਡਰੈਸ ਕਨਫਰਮ ਕਰੇ।
ਬਾਈ ਨਾਮ ਸੁਭਾਸ਼ ਆ, ਪਿੰਡ ਭਗਤਾ ਭਾਈਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਠੀਕ ਹੈ ਬਾਈ। ਤੇ ਬਾਈ ਮੋਬਾਈਲ ਨੰਬਰ ਵੀ ਬੋਲ ਦੇ।
8196015435।
ਠੀਕ ਹੈ ਜੀ। ਤੇ ਬਾਈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਨਗ ਆ ਕਿ ਠੀਕ
ਇੱਕ ਆ ਬੇਅੰਤ ਬਾਈ, ਜੇਰ ਉਹ ਕੰਪਲੀਟ ਪਈ ਹੈ ਇਹਦੀ।
ਠੀਕ ਹੈ। ਆਹ ਲਓ ਮਿੱਤਰੋ, ਪਹਿਲਾਂ ਜੇਰ ਦੇਖ ਲਓ, ਓਕੇ ਦੀ ਰਿਪੋਰਟ ਆ, ਜਮਾ ਜਮਾ ਡਨ। ਤੇ ਬਾਈ ਦੱਸੋ ਜੀ ਫਿਰ ਕੀ ਰਿਕਾਰਡ ਹੈ ਇਹਦਾ, ਕਿੰਨਵਾਂ ਸੂਆ?
ਬੇਅੰਤ ਬਾਈ ਦੂਜਾ ਸੂਆ, ਪਲੂਨ ਨੇ 18-20 ਕਿਲੋ ਦੁੱਧ ਦਿੱਤਾ।
ਠੀਕ ਹੈ ਬਾਈ।
ਠੀਕ ਹੈ ਨਾ, ਵੱਛੀ ਦਿੱਤੀ ਆ ਜਰਸੀ।
ਠੀਕ ਹੈ, ਠੀਕ ਹੈ। ਸੂਆ ਦੂਜਾ?
ਹਾਂ ਬਾਈ ਦੂਜਾ, ਰੀਨਲ ਦੂਜਾ।
ਪਿਛਲੇ ਸੂਏ ਜਾਣੀ ਕਿ 18-19 ਕਿਲੋ ਦੁੱਧ ਦਿੱਤਾ ਇਹਨੇ।
ਹਾਂ ਜਿਵੇਂ ਮਾਲਕਾਂ ਨੇ ਦੱਸਿਆ ਬੇਅੰਤ, ਆਪਾਂ ਤਾਂ ਉਵੇਂ ਦੱਸਦੇ ਆ ਹਨਾ, ਆਪਣੀ ਤਾਂ ਲਈ ਆ।
ਹਾਂ ਵੀ ਸਹੀ ਗੱਲ ਆ, ਵਪਾਰ ਦਾ ਕੰਮ ਆ ਭਰਾ ਦਾ, ਨੌਜਵਾਨ ਵੀਰ ਆ, ਵਧੀਆ ਮਿਹਨਤੀ, ਆਪਦੀ ਕਮਾਈ ਕਰਦੇ ਆ, 4 ਰੁਪਈਏ ਜਾਇਜ਼ ਰੇਟ ਤੇ ਬਾਈ ਦੇ ਪਸ਼ੂ ਹੁੰਦੇ ਆ। ਬਹੁਤ ਵੀਡੀਓ ਆਪਾਂ ਬਾਈ ਦੇ ਘਰੋਂ ਪਾਈਆਂ, ਹੋਰ ਵੀ ਚੈਨਲਾਂ ਤੇ ਵੀਡੀਓ ਆਉਂਦੀ ਹੈ ਬਾਈ ਦੀ। ਬਾਈ ਦੇ ਜਾਇਜ਼ ਮੁੱਲ ਹੁੰਦੇ ਆ ਬਿਲਕੁਲ, ਤੇ ਜੈਨੂਅਨ ਜਿਹਾ ਕੰਮ ਆ ਵੀਰ ਦਾ, ਚੰਗਾ ਹੀ ਪਸ਼ੂ ਲੈਂਦਾ, ਸਾਫ ਸੁਥਰਾ ਕੰਮ ਆ ਵਧੀਆ। ਤੇ ਬਾਈ ਫਿਰ ਪਿਛਲੇ ਸੂਏ ਨੇ 18 ਕਿਲੋ ਦੁੱਧ ਦਿੱਤਾ ਮਾਲਕਾਂ ਦੇ ਦੱਸਣ ਅਨੁਸਾਰ।
ਹਾਂ
ਵੀ ਜਿਵੇਂ ਕੋਈ ਪਿੱਛੋਂ ਦੱਸਦਾ, ਵਪਾਰ ਦਾ ਕੰਮ ਹੈ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ, ਜਿਵੇਂ ਮਾਲਕ ਡਿਟੇਲ ਦਿੰਦੇ ਆ ਬਾਈ ਉਸੇ ਤਰ੍ਹਾਂ ਹੀ ਗਾਂਹ ਦੱਸਦੇ ਆ।
ਬਾਕੀ ਬੇਅੰਤ ਆਏ ਆ, ਜਾਨਵਰ ਵੀ ਦੱਸਦਾ ਹਨਾ ਆਇਆ।
ਬਾਈ ਜਾਨਵਰ ਵੀ ਦੱਸਦਾ, ਮੇਨ ਗੱਲ ਹੁੰਦੀ ਹੈ ਜਾਨਵਰ ਵੀ ਦੱਸਦਾ।
ਹਾਂ
ਸਹੀ ਗੱਲ ਆ ਬਾਈ ਦੀ, 16 ਆਨੇ ਗੱਲ ਆ। ਪਹਿਲੀ ਗੱਲ ਥਣ ਲੇਵਾ ਦੇਖੋ ਵਹਿੜ ਦਾ, ਕੱਲਾ ਕੱਲਾ ਥਣ ਆ ਸੋਹਣਾ, ਪੀੜ੍ਹੀ ਦੇ ਪਾਵਿਆਂ ਵਰਗਾ।
ਬੇਅੰਤ ਆਈਂ ਬਹਿ ਜੇ
ਤੇ ਸੀਲ ਸਾਊ ਦਾ ਤਾਂ ਅੰਤ ਹੀ ਕੋਈ ਨਹੀਂ ਬਾਈ, ਉਵੇਂ ਬਹਿ ਗਿਆ, ਕੋਈ ਬੱਚਾ ਨਹੀਂ ਛੱਡਿਆ ਥੱਲੇ। ਲੈ ਬਾਈ ਖੋਲ ਲਾ, ਆਪਾਂ ਤੋਰਾ ਵਿਖਾ ਦਈਏ। ਤੇ ਥਣ ਦੀ ਗੱਲ ਕਰੀਏ ਤਾਂ ਥਣ ਤਾਂ ਐਂ ਪੀੜ੍ਹੀ ਦੇ ਪਾਵਿਆਂ ਵਰਗੇ ਮੋਟੇ ਮੋਟੇ, ਹੱਥ ਦੀ ਚਵਾਈ ਵਾਲਾ ਥਣ ਆ ਸੋਹਣਾ, ਤੇ ਫਿਟਿੰਗ ਵਾਲਾ ਲੇਵਾ, ਖੁੱਚਾਂ ਤੋਂ ਉੱਪਰ ਆ।
ਅਸਲ ਬੇਅੰਤ ਦੁੱਧ ਵਾਲਾ ਪੀਸ ਆ।
ਸਹੀ ਗੱਲ ਆ ਬਾਈ। ਬਾਈ ਕਿੰਨਾ ਕੁ ਪਾ ਦੂ ਦੁੱਧ ਤੇਰੇ ਹਿਸਾਬ ਨਾਲ ਹੁਣ?
20 ਪਲੱਸ ਪਾ ਦੂ ਬੇਅੰਤ, ਜੇ ਕੋਈ ਚੰਗੀ ਕੇਅਰ ਵਾਲਾ ਹੋਇਆ ਹਨਾ, ਬਾਕੀ ਅਗਲੇ ਤੇ ਡਿਪੈਂਡ ਆ।
ਠੀਕ ਹੈ, ਸਹੀ ਗੱਲ ਆ ਬਾਈ।
ਹਾਂ
ਬਾਈ ਕਹਿੰਦਾ ਵੀ 20 ਕਿਲੋ ਦੁੱਧ ਇਹਨੂੰ ਪਾਉਣਾ ਚਾਹੀਦਾ, ਤੇ ਜੇ ਬਾਈ ਮੇਰੇ ਹਿਸਾਬ ਨਾਲ 20 ਕਿਲੋ ਇਹਨੇ ਨਾ ਦਿੱਤਾ ਤੇ ਫਿਰ ਦਿੰਦੀ ਵੀ ਕੋਈ ਨਹੀਂ।
ਦਿੰਦੀ ਵੀ ਨੀ ਕੋਈ ਬੇਅੰਤ
ਸਹੀ ਗੱਲ ਆ। ਲਓ ਵੀ ਮਿੱਤਰੋ ਚਵਾਈ ਕਰੋ ਚੈੱਕ ਪਹਿਲਾਂ ਤਾਂ। ਕਿਆ ਬਾਤਾਂ ਬਾਈ, ਆਹਾ ਨਜ਼ਾਰਾ ਹੀ ਆਉਂਦਾ ਲੈ
ਬੱਚਾ ਹੋ ਖੜਾ ਬੇਅੰਤ ਤਾਜੀ ਸੂਈ ਆ, ਨੇੜੇ ਨਹੀਂ ਬੈਠਣ ਦਿੰਦੀ ਲੈ।
ਜਮਾਂ ਬਾਈ। ਸਹੀ ਗੱਲ ਆ, ਐ ਨਲਕੇ ਵਾਂਗੂ ਚੱਲਦੀ ਹੈ ਤੇ ਸਾਫ ਸੁਥਰਾ ਵਧੀਆ ਥਣ ਲੇਵਾ। ਲੈ ਚੱਲ ਬਾਈ, ਫੋੜ ਛਾਂ ਕੋਈ ਨਹੀਂ।
ਤੇ ਬਾਈ ਨੇ ਗਲੀ ਦੇ ਕੋਲੇ ਖਲਿਆਰ ਕੇ ਰੱਸਾ ਸੱਟ ਕੇ ਉੱਤੇ ਤੇ ਧਾਰਾਂ ਮਾਰਤੀਆਂ, ਕੋਈ ਬੱਚਾ ਨਹੀਂ ਛੱਡਿਆ, ਕੋਈ ਕੁਛ ਨਹੀਂ ਕਰਿਆ, ਏਡੀ ਸੀਲ ਸਾਊ ਗਾਂ। ਤੇ ਮਗਰ ਬਾਈ ਵੱਛੀ ਆ?
ਵੱਛੀ ਆ ਬੇਅੰਤ, ਜਰਸੀ।
ਜਰਸੀ ਵੱਛੀ ਦਿੱਤੀ ਆ ਕੌਫੀ ਕਲਰ ਦੀ ਮਿੱਤਰੋ, ਦੇਖੋ ਕਰਾਂ ਦੀ। ਬਿਲਕੁਲ ਤਾਜ਼ਾ ਬੱਚਾ ਤੇ ਬੌਲਾ ਬੂਲਾ ਪੀਤਾ ਕਰਕੇ ਤੇ ਸੁਸਤ ਜਿਹਾ ਹੋ ਜਾਂਦਾ। ਬਿਲਕੁਲ ਤਾਜ਼ੀ ਸੂਈ ਹੈ, ਜੇਰ ਕੰਪਲੀਟ ਆ, ਓਕੇ ਆ ਬਾਈ ਕਹਿੰਦਾ ਡਨ। ਤੇ ਥਣਾਂ ਦੀ ਤਾਂ ਆਪਾਂ ਤੁਹਾਨੂੰ ਚੈੱਕ ਪਾਸ ਕਰਾਈ ਦਿੱਤੀ, ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ ਤੇ ਭੂਰ ਛਿੱਟਾ ਕੁਛ ਨਹੀਂ, ਐ ਨਲਕੇ ਵਾਂਗੂ ਚੱਲਦੀ ਹੈ ਤੇ ਸਵਾਦ ਵੀ ਆਉਂਦਾ ਹੋਊ ਬਾਈ ਚੋਣ ਦਾ, ਹੈ ਨਾ?
ਹਾਂ, ਹਾਂ, ਬਿਲਕੁਲ।
ਧਾਰ ਐ ਨਹੀਂ ਵੀ ਚੁਰਲ ਚੁਰਲ ਜੀ ਨਹੀਂ, ਨਿਬੜਨ ਵਾਲੀ ਧਾਰ ਹੈ। ਕਿ ਬਹੁਤ ਭਰਾਵਾਂ ਭੈਣ ਭਰਾਵਾਂ ਦੇ ਫੋਨ ਆਉਂਦੇ ਵੀ ਸਾਨੂੰ ਕੋਈ ਤਾਜ਼ੀ ਸੂਈ ਗਾਂ ਲੈ ਕੇ ਦਿਓ ਤੇ ਸੋਹਣਾ ਥਣ ਆ, ਉਹਨਾਂ ਭਰਾਵਾਂ ਦੀ ਡਿਮਾਂਡ ਤੇ ਆਪਾਂ ਤਾਜ਼ੀ ਸੂਈ ਬਿਲਕੁਲ ਗਾਂ ਲੈ ਕੇ ਆਏ ਆ ਤੇ ਚੰਗੇ ਦੁੱਧ ਵਾਲੀ ਆ। ਬਾਈ ਕਹਿੰਦਾ 20 ਕਿਲੋ ਦੁੱਧ ਪਾ ਦੂਗੀ, ਪਿਛਲੇ ਸੂਏ ਨੇ ਦਿੱਤਾ 18 ਕਿਲੋ ਦੁੱਧ ਤੇ 20 ਕਿਲੋ ਬਾਈ ਪਾਉਣਾ ਵੀ ਚਾਹੀਦਾ। ਲੇਵੇ ਤੇ ਨਾ ਨਾੜਾਂ ਨੂੜਾਂ ਕਰੋ ਚੈੱਕ ਮਿੱਤਰੋ, ਐਨ ਗੁੰਦੀ ਪਈ ਆ ਤੇ ਬਿਲਕੁਲ ਤਾਜ਼ੀ ਆ, ਪੁੜਾ ਵੀ ਨਹੀਂ ਚੱਕਿਆ ਗਾਂ ਨੇ। ਤੇ ਬਾਈ ਫਿਰ ਆਪਾਂ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ ਤੇ ਕੀ ਡਿਮਾਂਡ ਆ ਬਾਈ ਯਾਰ?
ਬੇਅੰਤ, ਮੁੱਲ ਕਰਾਉਣ ਨੂੰ ਇਹਦਾ 80 85 ਜਿੰਨਾ ਕੋਈ ਮਰਜ਼ੀ ਕਰਾ ਲੇ।
ਸਹੀ ਗੱਲ ਆ ਬਾਈ, ਜਿਹੜੇ ਹਿਸਾਬ ਨਾਲ ਭਾਂਡਾ ਥੱਲੇ ਤਾਂ ਮੁੱਲ ਜੋ ਮਰਜ਼ੀ ਕਰਾ ਲਾ, ਗਾਂ ਵੀ ਕਰਾਉਂਦੀ ਆ। ਵੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੀ ਦੇਣੀ ਆ?
75,000 ਰੁਪਏ ਬੇਅੰਤ ਬੈਠ ਦਊਂਗਾ ਬਾਈ।
ਵਿੱਚ ਮਾਣ ਤਾਣ ਹੋ ਜੂ?
ਮਾਣ ਤਾਣ ਕੋਈ ਨਹੀਂ, ਕਰ ਦਾਂਗੇ।
ਠੀਕ ਆ, ਲਓ ਵੀ ਮਿੱਤਰੋ, ਜਾਇਜ਼ ਮੁੱਲ ਕਰਾਇਆ ਆਪਾਂ ਬਾਈ ਤੋਂ, ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਹੁਣ ਗਾਈਆਂ ਦਾ ਹੀ ਤੁੱਛ ਹੈ ਚੰਗਾ। ਭਾਜੀ ਪਹਿਲੀ ਗੱਲ ਸੂਈ ਵੀ ਗਾਂ ਤਾਂ ਬਾਈ ਮਿਲਦੀ ਨਹੀਂ, ਹਨਾ?
ਬੇਅੰਤ ਬਾਈ 80 85,000 ਰੁਪਏ ਨਾਰਮਲ ਮੁੱਲ ਕਰ।
ਸਹੀ ਗੱਲ ਆ ਬਾਈ।
ਪਰ ਆਪਾਂ ਨੂੰ ਜੇ ਦਿਹਾੜੀ ਬਣ ਗਈ ਆ।
ਸਹੀ ਗੱਲ ਆ, ਜਮਾਂ ਜਾਇਜ਼ ਗੱਲ ਆ ਬਾਈ ਦੀ। ਬਾਈ ਕਹਿੰਦਾ ਆਪਾਂ ਨੂੰ ਦਿਹਾੜੀ ਬਣਨੀ ਚਾਹੀਦੀ ਹੈ ਹਜ਼ਾਰ ਖੰਡ, ਤੇ ਬਾਈ ਇੰਨਾ ਬਣਾਉਣਾ ਵੀ ਚਾਹੀਦਾ, ਫਿਰ ਬੰਦਾ ਮਿਹਨਤ ਕਰਦਾ, ਅਕਸਰ ਰਿਸਕ ਵੀ ਲੈਂਦੇ ਆ, ਲਿਆਉਂਦੇ ਕਰਦੇ ਆ। ਬਾਕੀ ਥਣ ਤਾਂ ਦੇਖੋ ਮਿੱਤਰੋ, ਬਾਰ-ਬਾਰ ਲੇਵੇ ਤੇ ਜਾਂਦਾ ਕੈਮਰੇ ਦੀ, ਐ ਨਾੜਾਂ ਨੂੜਾਂ ਬਹੁਤ ਆ ਤੇ ਕੱਲਾ ਕੱਲਾ ਥਣ, ਪਸਮਾ ਚ ਦੇਖੋ ਥਣ, ਮੋਟਾ ਮੋਟਾ ਥਣ, ਭਾਵੇਂ ਕੋਈ ਮਸ਼ੀਨ ਤੇ ਚੋ ਲੇ ਤੇ ਭਾਵੇਂ ਕੋਈ ਚੋ ਲੇ ਹੱਥੀਂ। ਤੇ ਬਹੁਤ ਚੰਗੀ ਗਾਂ, ਚੰਗੇ ਦੁੱਧ ਵਾਲੀ ਆ, 20 ਕਿਲੋ ਬਾਈ ਕਹਿੰਦਾ ਦੁੱਧ ਪਾ ਦੂਗੀ। ਤੇ ਵਪਾਰ ਦਾ ਕੰਮ ਆ ਬਾਈ ਦਾ। ਜਿਹੜੇ ਵੀ ਕਿਸੇ ਭਰਾ ਨੇ ਕੋਈ ਗਾਂ ਵੇਚਣੀ ਹੋਵੇ ਚਾਹੇ ਲੈਣੀ ਹੋਵੇ, ਵੇਚਣ ਵਾਲੇ ਵੀ ਬਾਈ ਨੂੰ ਫੋਨ ਲਾ ਕੇ ਦੱਸ ਸਕਦੇ ਆ ਵੀ ਭਾਈ ਆਪਣੇ ਕੋਲੇ ਪਸ਼ੂ ਹੈ। ਤੇ ਬਹੁਤ ਚੰਗੀ ਗਾਂ, ਮੁੱਲ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਰਾਤਾ। ਬਾਈ ਕਹਿੰਦਾ ਕੋਈ 80 ਨਹੀਂ, 85 ਨਹੀਂ, 75,000 ਰੁਪਏ ਦੀ ਆਪਾਂ ਗਾਂ ਦੇਣੀ ਆ, ਵਿੱਚੋਂ ਮਾਣ ਤਾਣ ਜ਼ਰੂਰ ਕਰਾਂਗੇ ਘਰੇ ਆਏ ਗਏ ਦਾ। ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲਦਾ। ਅੱਜ ਦੀ ਵੀਡੀਓ ਦੇ ਵਿੱਚ ਇੱਕ ਨਗ ਸੀ, ਤਾਜ਼ੀ ਸੂਈ ਆ, ਮਗਰ ਵੱਛੀ ਆ, ਜਰਸੀ ਕੌਫੀ ਕਲਰ ਦੇ ਵਿੱਚ, ਬਹੁਤ ਚੰਗੀ ਗਾਂ, ਸੀਲ ਸਾਊ ਆ। ਮੇਨ ਗੱਲ ਹੁੰਦੀ ਆ ਸੀਲ ਦੀ, ਸੀਲ ਦਾ ਤਾਂ ਅੰਤ ਹੀ ਕੋਈ ਨਹੀਂ। ਤੁਸੀਂ ਵੀਡੀਓ ਦੇ ਵਿੱਚ ਵੇਖ ਹੀ ਲਿਆ ਵੀ ਰੱਸਾ ਉੱਤੇ ਸਿੱਟ ਕੇ ਤੇ ਬਾਈ ਨੇ ਧਾਰਾਂ ਮਾਰਤੀਆਂ। ਅੱਜ ਦੀ ਵੀਡੀਓ ਦੇ ਵਿੱਚ ਇੱਕ ਨਗ ਸੀ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।